ਆਮ ਆਦਮੀ ਪਾਰਟੀ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੱਡਾ ਝਟਕਾ ਲਗਿਆ ਨੌਜਵਾਨ ਆਗੂ ਆਨੇ ਡੇਰਾ巴巴 ਨਾਨਕ ਦੀ ਮਾਰਕੀਟ ਕਮੇਟੀ ਡੇਰਾ巴巴 ਨਾਨਕ ਦੇ ਚੇਅਰਮੈਨ ਜ਼ਿਲ੍ਹਾ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਜਗਜੀਤ ਸਿੰਘ ਕਹਾਲੋ ਵੱਲੋਂ ਆਪਣੇ ਸਾਰੇ ਔਤਿਆਂ ਤੋਂ ਨਾਲ-ਨਾਲ ਪਾਰਟੀ ਦੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦਿੱਤਾ ਗਿਆ ਇਸ ਬਾਰੇ ਜਗਜੀਤ ਸਿੰਘ ਦਾ ਕੀ ਕੁਝ ਕਹਿਣਾ ਸੀ ਆਓ ਤੁਹਾਨੂੰ ਸੁਣਾਉਂਦੇ ਆ ਚੇਅਰਮੈਨ ਜਗਜੀਤ ਸਿੰਘ ਕਹਾਲੋ ਮਾਰਕੀਟ ਕਮੇਟੀ ਡੇਰਾ巴巴 ਨਾਨਕ ਅ ਵਿਖੋ ਜੀ ਜਿਹੜੀ ਸੋਚ ਨੂੰ ਸਮਰਪਿਤ ਪਾਰਟੀ ਦੇ ਨਾਲ ਅਸੀਂ ਤੁਰੇ ਸੀ 2013 ਤੋਂ ਲੈ ਕੇ ਹੁਣ ਤੱਕ ਉਹ ਮੈਨੂੰ ਲੱਗਦਾ ਵੀ ਉਹ ਸੋਚ ਨੂੰ ਅਪਣਾਇ ਨਹੀਂ ਗਿਆ ਪਾਰਟੀ ਵੱਲੋਂ ਲੋਕਾਂ ਨੂੰ ਪੁੱਛ ਕੇ ਫੈਸਲੇ ਲੈਣ ਵਾਲੀ ਸਤਾ ਚ ਆਉਣ ਵੇਲੇ ਸਰਕਾਰ ਜਿਹੜੀ ਆ ਅੱਜ ਲੋਕਾਂ ਨੂੰ ਬਿਨ ਪੁੱਛੇ ਜਿਹੜੇ ਫੈਸਲੇ ਆ ਉਹਨਾਂ ਨੂੰ ਥੋਪੇ ਜਾ ਰਹੇ ਨੇ ਲੈਂਡ ਪੂਲਿੰਗ ਵਰਗੇ ਲੋਕਾਂ ਦੇ ਲੰਮੇ ਸੰਘਰਸ਼ ਤੋਂ ਬਾਅਦ ਜਿਹੜਾ ਵਾ ਉਹ ਫੈਸਲਾ ਵਾਪਸ ਲਿਆ ਗਿਆ ਹੁਣ ਜਾਦੀ ਗੱਲ ਪਿੰਚ ਇਹ ਹੋਈ ਆ ਵੀ ਜਦੋਂ ਹੜਾ ਸਾਡੇ ਇਲਾਕੇ ਤੇ ਆਏ ਨੇ ਤਕਰੀਬਨ ਕੋ 7 ਤੋਂ 8 ਜਿਹੜੇ ਜ਼ਿਲ੍ਹੇ ਨੇ ਉਹ ਪਾਣੀ ਦੀ ਮਾਰ ਹੇਠ ਨੇ ਤੇ ਉਤੋਂ ਪਹਿਲਾਂ ਇੱਕ ਅਮਨ ਅਰੋੜਾ ਜੀ ਦਾ ਬਿਆਨ ਆਇਆ ਸੀ ਵੀ ਅਸੀਂ ਜਿਹੜੀ ਸਰਕਾਰ ਆ ਉਹ ਮਾਲਵੇ ਖੇਤਰ ਵਿੱਚ ਬਣਾਵਾਂਗੇ ਇਹਦਾ ਮਤਲਬ ਇਹ ਸੀ ਵੀ ਦੁਆਬਾ ਤੇ ਮਾਝੇ ਦੀ ਸਾਨੂੰ ਲੋੜ ਨਹੀਂ ਡੀ ਕੋਈ ਹੈਗੀ ਤੇ ਜੇ ਅਸੀਂ ਫਿਰ ਵੀ ਉਹਨਾਂ ਦੀ ਗੱਲ ਨੂੰ ਨਾ ਸਮਝੀਏ ਉਹਦੋਂ ਬਾਅਦ ਹੜਾ ਨਹੀਂ ਮਾਰ ਸਾਡੇ ਤੇ ਪੈ ਗਈ ਤੇ ਜਦੋਂ ਸਤਾ ਜਾਣ ਤੋਂ ਪਹਿਲਾਂ ਸਰਕਾਰ ਕਹਿੰਦੀ ਸੀ ਸਾਡੇ ਐਮਪੀ ਸੀ ਮਾਨ ਸਾਹਿਬ ਉਹ ਕਹਿੰਦੇ ਸੀ ਵੀ ਜਿਹੜੇ ਡੈਮਾਂ ਦਾ ਜਿਹੜੇ ਪਾਣੀ ਆ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਵਾ ਮੁਆਵਜ਼ੇ ਨਾਲੋਂ ਅੱਧੀ ਰਕਮ ਨਾਲ ਅਸੀਂ ਨਾਲੇ ਕਰਨਾ ਜਿਹੜੀਆਂ ਨੇ ਉਹ ਸਾਫ਼ ਕੀਤੀਆਂ ਜਾ ਸਕਦੀਆਂ ਨੇ ਤਾਂ ਜੋ ਹੜਾ ਤੋਂ ਬਚਿਆ ਜਾ ਸਕਦਾ ਤੇ ਜਦ ਕਿ ਸਤਾ ਜਾਣ ਕੇ ਟੋਟਲ ਉਲਟ ਹੋਇਆ ਇਹਦੀ ਮੁਆਵਜ਼ੇ ਦੀ ਰਕਮ ਜਿਹੜੀ ਆ ਉਹ ਜੋ ਹੁਣ ਆਰਕੀ ਲਾਈਵ ਨਹੀਂ ਗਈ 270 ਕਰੋੜ ਦੇ ਆਸ-ਪਾਸ ਮੇਰੇ ਖਾ ਬਜਟ ਪਾਸ ਹੋਇਆ ਸੀਗਾ ਸਫਾਈ ਦਾ ਤੇ ਮੈਨੂੰ ਨਹੀਂ ਲੱਗਦਾ ਕਿਤੇ ਲੱਗਾ ਹੋਵੇਗਾ ਜੇ ਲੱਗਾ ਹੁੰਦਾ ਸਾਡੇ ਹਲਕੇ ਕਰਨ ਵਾਲਾ ਜਿਹੜਾ ਕਲਾਂੌਰ ਦੇ ਨਾਲ ਪੈਂਦਾ ਡੇਰੀ ਵਾਲ ਤੋਂ ਲੈ ਕੇ ਮਾਰ ਕਰਦਾ ਵਾ ਉਹ ਸਾਰਾ ਹੀ ਜਿਹੜਾ ਪਾਣੀ ਆ ਉਹ ਮੀਆਂ ਦਾ ਉਥੇ ਪਹਿਲੇ ਇਕੱਠਾ ਹੋ ਗਿਆ ਸੀ ਜੇ ਉਹ بارشਾਂ ਦਾ ਪਾਣੀ ਨਿਕਲ ਜਾਂਦਾ ਸਫਾਈ ਦੇ ਕਾਰਨ ਤੇ ਮੈਨੂੰ ਲੱਗਦਾ ਪਿੱਛੋਂ ਜਿਹੜਾ ਹੜ ਪਏ ਸੀ ਉਹ ਕਰਨ ਵਾਲੇ ਨੇ ਪਾਣੀ ਜਿਹੜਾ ਵਾ ਉਹ ਗ ਤੇ ਲੋਕਾਂ ਦੇ ਵਿੱਚ ਜਿਹੜੇ ਜਦੋਂ ਜਾਂਦੇ ਆ ਉਹਨਾਂ ਦਾ ਦਰਦ ਵੇਖਦੇ ਆ ਉਹਨਾਂ ਦੇ ਅਥਰੂ ਵੇਖਦੇ ਆ ਘਰ ਟੁੱਟੇ ਵੇਖਦੇ ਆ ਪਿਆਰੀਆਂ ਬਰਬਾਦ ਵੇਖਦੇ ਆ ਤੇ ਮੈਨੂੰ ਸਾਡੇ ਕੋਈ ਗੱਲ ਜਿਹੜੀ ਆ ਉਹ ਚੱਲੀ ਨਹੀਂ ਗਈ ਅਸੀਂ ਲੋਕਾਂ ਦੇ ਹੱਕ ਚ ਹਾ ਦਾ ਨਾਰਾ ਮਾਰਨ ਵਾਸਤੇ ਲੋਕਾਂ ਨੇ ਹਲੂਣਾ ਦੇਣ ਵਾਸਤੇ ਜਿਹੜਾ ਇਹ ਫੈਸਲਾ ਲਿਆ ਵਾ ਦੇਖੋ ਸਰਕਾਰ ਜਿਹੜੀ ਆ ਉਹ ਆਮ ਲੋਕਾਂ ਨੇ ਲੈ ਕੇ ਆਂਦੀ ਆ ਤੇ ਜਦੋਂ ਆਮ ਲੋਕਾਂ ਦੇ ਉੱਤੇ ਮੂੰਹ ਦੇ ਉੱਤੇ ਉਦੋਂ ਇਹ ਸੀ ਵੀ ਅਸੀਂ ਇਹ ਬਦਲਾਅ ਦੀ ਸਰਕਾਰ ਨੂੰ ਲੈ ਕੇ ਆਉਣਾ ਤੇ ਸਰਕਾਰ ਆ ਗਈ ਹੁਣ ਲੋਕਾਂ ਦੇ ਮੂੰਹ ਦੇ ਉੱਤੇ ਇਹ ਆ ਵੀ ਅਸੀਂ ਇਹ ਸਰਕਾਰ ਜਿਹੜੀ ਆ ਇਹਨੇ ਸਾਡੇ ਨਾਲ ਹੀ ਕੁਝ ਕੀਤਾ ਵਾ ਧੱਕਾ ਕੀਤਾ ਵਾ ਸਾੜੀ ਜਮੀਨਾਂ ਖੋਹਣ ਤੇ ਆਖਰ ਕੀ ਆ ਇਹਨਾਂ ਹੁਣ ਪੰਚਾਇਤਾਂ ਦੇ ਲਾਲੋ ਵੀ ਪੰਚਾਇਤਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੇ ਨੇ ਵੀ ਪੰਚਾਇਤਾਂ ਦੀ ਪਿਆਣੀ ਜਿਹੜੀ ਸੇਲ ਕਰਨੀਆਂ ਨੇ ਕਿਤੇ ਇਹਨਾਂ 200 ਕੁਝ ਪੰਚਾਇਤਾਂ ਆਡੈਂਟੀਫਾਈ ਕੀਤੀਆਂ ਜਿਨ੍ਹਾਂ ਵਿੱਚੋਂ 30 ਕਰੋੜ ਦੀ ਮੰਗ ਕੀਤੀ ਆ ਤਾਂ ਲੋਕ ਇਹ ਚੀਜ਼ ਨੂੰ ਮਿਲਦਾ برداشت ਜੀ ਨਹੀਂ ਕਰਦੇ ਇਹਦੇ ਵਿੱਚ ਨਿੱਜੀ ਕੋਈ ਨਹੀਂ ਹੈਗਾ ਸਾਨੂੰ 2 ਸਾਲ ਹੋ ਗਏ ਨੇ ਤਕਰੀਬਨ 2 ਸਵਾ 2 ਸਾਲ ਚੇਅਰਮੈਨ ਬਣੇ ਨੂੰ ਅਜੇ ਟਰਮ ਦੇ ਤਕਰੀਬਨ ਸਾਲ ਰਹਿੰਦਾ ਸੀ ਮੇਰਾ ਤੇ ਜੇ ਨਿੱਜੀ ਫੈਸਲਾ ਹੁੰਦਾ ਕੋਈ ਨਿੱਜੀ ਕਾਰਨ ਹੁੰਦਾ ਮੈਂ ਕੁਰਸੀ ਤੇ ਬੈਠਾ ਰਹਿਣਾ ਮੈਨੂੰ ਕੋਈ ਦਿੱਕਤ ਨਹੀਂ ਈ ਡੀਗੀ ਪਠਾਨ ਮਾ ਏ ਵੀ ਕੋਈ ਕਦੇ ਸੀਐਮ ਸਾਹਿਬ ਦੀ ਰਸਤੇਦਾਰੀ ਉਹਨਾਂ ਦੇ ਨਾਲ ਐਮਐਲਏ ਨੇ ਬੜੇ ਸਤਿਕਾਰਯੋਗ ਉਹਨਾਂ ਨੇ ਜੇ ਕੋਈ ਗੱਲ ਕੀਤੀ ਹੈ ਤਾਂ ਮਤਲਬ ਕੋਈ ਵੱਡਾ ਕਾਰਨ ਹੋ ਸਕਦਾ ਵਿੱਚ ਉਹਦੇ ਉਹਨਾਂ ਇਹ ਵੀ ਕਿਹਾ ਵਾ ਮਾਨ ਸਾਹਿਬ ਨੂੰ ਵੀ ਤੁਸੀਂ ਖੜੇ ਹੋ ਜਾਓ ਐਮਐਲਏ ਜਿਹੜੇ ਨੇ ਉਹ ਤੁਹਾਡੇ ਨਾਲ ਖਲੋਣਗੇ ਇਹਦਾ ਮਤਲਬ ਕੋਈ ਬੀ ਟੀਮ ਚੱਲਣ ਲਈ ਹੈ ਨਾਲੇ ਦੇਖੋ ਪਠਾਨਾ ਮਾਜਰਾ ਦੇ ਸਾਹਿਬ ਕਹਿੰਦੇ ਅਕੋਰਡਿੰਗ ਤੇ ਇਹੋ ਲੱਗਦਾ ਵੀ ਦਿੱਲੀ ਸਾਰਾ ਕੁਝ ਹੈਂਡਲ ਕਰਨ ਲਈ ਹੈ ਪੰਜਾਬ ਦੇ ਹੱਥ ਕੁਝ ਨਹੀਂ ਹੈਗਾ ਤਾਂ ਹੀ ਉਹਨਾਂ ਮਾਨ ਸਾਹਿਬ ਨੂੰ ਕਿਹਾ ਨਾ ਵੀ ਤੁਸੀਂ ਖੜੇ ਹੋ ਜਾਓ ਇੱਕ ਪਾਸੇ ਹੀ ਤੁਹਾਡੇ ਨਾਲ ਉਹਨਾਂ ਦੀ ਗੱਲ ਨੇ ਵੀ ਹਲੂਣਾ ਦਿੱਤਾ ਵਾ ਭਾਈ ਰਗਵੀਰ ਸਿੰਘ ਦੀ ਗੱਲ ਨੇ ਵੀ ਹਲ ਸਾਨੂੰ ਸਾਡੇ ਸਾਬਕਾ ਮੰਤਰੀ ਜਿਹੜੇ ਅਕਲਦੀਪ ਸਿੰਘ ਢਾਲੀਵਾਲ ਜੀ ਨੇ ਉਹਨਾਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਵੀ ਤੇ ਜਿਹੜਾ ਸੰਤ ਸਮਾਜ ਆ ਉਹ ਜੇ ਨਾਲੇ ਨੂੰ ਚੁੱਕ ਸਕਦਾ ਵਾ ਸਰਕਾਰ ਦੇ ਵਸ ਦੀ ਗੱਲ ਨਹੀਂ ਹੈਗੀ ਦੇਖੋ ਜਦੋਂ ਇਦਾਂ ਦੇ ਵੱਡੇ ਲੀਡਰ ਕੈਬਨਿਟ ਮੰਤਰੀ ਇਹੋ ਜਿਹੀ ਗੱਲਾਂ ਕਰਨ ਤੇ ਫਿਰ ਗਲਤੀ ਕਿਤੇ ਨਾ ਕਿਤੇ ਪਿੰਚ ਹੁੰਦੀ ਹੈ ਸਾਡੇ ਕੋਲ ਕਿਹੜੇ ਕਿਹੜੇ ਅਹੁਦੇ ਸਨ ਸਾਰੇ ਅਹੁਦੇ ਚੇਅਰਮੈਨ ਮਾਰਕੀਟ ਕਮੇਟੀ ਸੀ ਤੇ ਜ਼ਿਲ੍ਹਾ ਪ੍ਰਧਾਨ ਸਪੋਰਟਸ ਵਿੰਗ ਸੀਗਾ ਤੇ ਮੁਰਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਇਹ ਬਾਹਰ ਆ ਗਈ ਪਾਰਟੀ ਤੋਂ ਕੋਈ ਪਲਾਨ ਨਹੀਂ ਹੈਗਾ ਕੋਈ ਸਾਡਾ ਕਿਸੇ ਨਾਲ ਕੰਟੈਕਟ ਨਹੀਂ ਹੈਗਾ ਅਸੀਂ ਬਿਲਕੁਲ ਸਾਇਲੈਂਟ ਹੋ ਕੇ ਆਪਣਾ ਕੰਮ ਕਰ ਰਹੇ ਹਾਂ ਤੇ ਲੋਕਾਂ ਦੇ ਵਾਸਤੇ ਦਿੱਤਾ ਲੋਕਾਂ ਨੂੰ ਵੇਚ ਵਿਚਰਾਂਗੇ ਉਹਨਾਂ ਨਾਲ ਸਾਧਦੇ ਹਾਂ ਅਸੀਂ ਇਹ ਸਮਝਦੇ ਹਾਂ ਵੀ ਜਿਹੜੀ ਕੁਰਸੀ ਲੋਕਾਂ ਦੇ ਖਾਤਰ ਸਾਨੂੰ ਮਿਲੀ ਆ ਜਿਹੜੀ ਚੇਅਰ ਤੇ ਆਪਾਂ ਬੈਠੇ ਆ ਜੇ ਉਹ ਚੇਅਰ ਤੇ ਬੈ ਕੇ ਅਸੀਂ ਕਿਸੇ ਦਾ ਕੋਈ ਸਵਾਰ ਨਹੀਂ ਸਕਦੇ ਤੇ ਮੈਨੂੰ ਲੱਗਦਾ ਉੱਥੇ ਬੈਣ ਦਾ ਈ ਡਾ ਕੋਈ ਫਾਇਦਾ ਨਹੀਂ ਗਗਨ ਅਨਮੋਲ ਨੇ ਵੀ ਪਹਿਲਾਂ ਅਸਤੀਫਾ ਦਿੱਤਾ ਉਹਨਾਂ ਵੀ ਕਿਹਾ ਦਿਲ ਸਾਡਾ ਬੜਾ ਭਾਰੀ ਆ ਉਹ ਅਸਤੀਫਾ ਉਹਨਾਂ ਕੋਲ ਵਾਪਸ ਕਰਵਾਇਆ ਗਿਆ ਚਲੋ ਅਮ ਅਣੋ ਰੋੜ ਜੀ ਨੇ ਘਰ ਜਾ ਕੇ ਲੋਕ ਆਪ ਮਹਾਰਾਜ ਨੂੰ ਪਾਰਟੀ ਆਈ ਸੀ ਲੋਕ ਆਪ ਮਹਾਰੇ ਹੋ ਗਏ ਸੀ ਪੰ ਲੋਕਾਂ ਦੇ ਵਿੱਚ ਕਹਿ ਰਹੇ ਨੇ ਅਸੀਂ ਗਲਤੀ ਕਰ ਲਈ ਐਸੀ ਸਰਕਾਰ ਲਿਆ ਕੇ ਉਹ ਲੋਕ ਹੀ ਅੱਜ ਖਿਲਾਫ ਹੋ ਗਏ ਵੇਖੋ ਲੋਕਾਂ ਨੇ ਸਰਕਾਰ ਲੋਕਤੰਤਰ ਲੋਕਾਂ ਨੇ ਸਰਕਾਰ ਚੁਣੀ ਆ ਉਹ ਲੋਕ ਅੱਜ ਖਿਲਾਫ ਹੋ ਗਏ ਤੇ ਮੈਨੂੰ ਲੱਗਦਾ ਡਾਵਾ ਡੋਲੀ ਕੰਮ ਨਹੀਂ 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 ਵੇਖੋ ਜੇ ਤਿਆਗ ਦੀ ਭਾਵਨਾ ਰੱਖੀ ਆਪਾਂ ਤੇ ਤਿਆਗ ਜਿਹੜਾ ਕਰਤਾ ਉਹ ਤੋਂ ਪਿੱਛੇ ਬੈਕਫੁੱਟ ਤੇ ਨਹੀਂ ਆ ਪੰਜਾਂਗੇ ਜੀ ਜਿਸ ਨਾਲ ਲੋਕਾਂ ਕਰਕੇ ਇੱਥੋਂ ਤੱਕ ਪਹੁੰਚੇ ਆ ਉਹ ਜਿੱਧਰ ਨੂੰ ਕੰਮ ਕਰਨਗੇ ਆਪਾਂ ਉਧਰ ਨੂੰ ਚਲਾਂਗੇ